ਕਿ ਮੈਂ ਬਹੁਤ ਵਾਰੀ ਆਣਾ ਜੀ ਅਚਾਨਕ ਨਹੀਂ ਕੀਤਾ ਇਸ ਹਸਪਤਾਲ ਦੇ ਵਿੱਚ ਕੰਮ ਚੱਲ ਰਿਹਾ ਮੇਜਰ ਅਪਗ੍ਰੇਡ ਜਿਹੜਾ ਹੈਗਾ ਉਹਦੇ 'ਚ ਹੋ ਰਿਹਾ ਜਿਸ ਤਰ੍ਹਾਂ ਤੁਸੀਂ ਅਖਰੋਂ ਵੀ ਆਪਰੇਸ਼ਨ ਥੀਟਰ ਮਾਡਰਨਰ ਬਣ ਰਿਹਾ ਸਾਰੇ ਹਸਪੀਟਲ ਦੀ ਬਿਲਡਿੰਗ ਸਾਰੇ ਜਿੰਨੇ ਵਾਸ਼ਰੂਮ ਠੀਕ ਹੋ ਰਹੇ ਆ ਪੇਸ਼ੈਂਟ ਦੇ ਫੈਸਿਲਿਟੀ ਬਣ ਰਹੀ ਆ ਕ੍ਰਿਟੀਕਲ ਕੇਅਰ ਬਲੌਕ ਬਣ ਰਿਹਾ ਮਤਲਬ ਇਹਨੂੰ ਹਸਪੀਟਲ ਅਸੀਂ ਕਾਰਪੋਰੇਟ ਹਸਪੀਟਲ ਵਾਂਗ ਕਰਾਉਣਾ ਚਾਹੁੰਦੇ ਔਰ ਫਰਸਟ ਕਲਾਸ ਵਾਲੀ ਤੁਸੀਂ ਦੇਖੋ ਸਾਰੀ ਫਲੋਰਿੰਗ ਚੇਂਜ ਹੋਈ ਹੈ ਸਾਰੇ ਹਸਪਤਾਲ ਦੇ ਫਲੋਰ ਚੇਂਜ ਹੋਏ ਆ ਚੂਹਾ ਦੀ ਪ੍ਰੋਬਲਮ ਪਰ ਇਹਨਾਂ ਦਾ ਸੀਗਾ ਸੋ 메ਜਰ ਕੰਮ ਹੋ ਰਿਹਾ ਮੈਂ ਵਾਰੀ ਵਾਰੀ ਆ ਕੇ ਚੈੱਕ ਕਰਦਾ ਹਾਂ ਉਸ ਜਿਆਦਾ ਟਾਰਗੇਟ ਆ ਕੇ ਮਾਰਚ ਦੇ ਵਿੱਚ ਅਸੀਂ ਇਹਨੂੰ ਇਹ ਜਿਹੜੀ ਹੈਗੀ ਆ ਉਹ ਲੋਕਾਂ ਨੂੰ ਸਵਾਗਤ ਕਰਾਂਗੇ ਜਿਹੜਾ ਨਵਾਂ ਹਸਪੀਟਲ ਇਹਨੂੰ ਪੂਰਾ ਡਿਵੈਲਪ ਕਰਕੇ ਔਰ ਇਹਦੇ ਵਿੱਚ ਜਿਹੜੀ 24 ਘੰਟੇ ਐਮਰਜੈਂਸੀ ਸਰਵਿਸਿਜ਼ ਉਹ ਵੀ ਸ਼ੁਰੂ ਕਰਾਂਗੇ ਹੋਰ ਸਟਾਫ ਵੀ ਰੱਖਾਂਗੇ ਇਕੁਪਮੈਂਟ ਵੀ ਆ ਰਹੀ ਹੈ ਨਵੀਂ ਬਹੁਤ ਸਾਰੀ ਮਤਲਬ ਬੜੀ ਮਹਿੰਗੀ ਬਹਿੰਗੀ ਇਕੁਪਮੈਂਟ ਜਿਹੜੀ ਹੈਗੀ ਆ ਲੇਟੈਸਟ ਇਕੁਪਮੈਂਟ ਵੀ ਆ ਰਹੀ ਆ ਤੇ ਸਾਰਾ ਹਸਪਤਾਲ ਦੀ ਬਿਲਡਿੰਗ ਵਧੀਆ ਹੋਏਗੀ ਕੋਪਰ ਵਧੀਆ ਹੋਏਗੀ ਔਰ ਡਾਕਟਰ ਸਾਰਾ ਸਟਾਫ ਪੂਰਾ ਹੋਏਗਾ ਲੋਕਾਂ ਨੂੰ ਵਧੀਆ ਸਬਦਾ ਮਿਲੇਗਾ ਪਰ ਸਰ ਸ਼ਿਕਾਇਤ ਫਿਰ ਉੱਥੇ ਉੱਥੀ ਹੈ ਕੀ ਸਿਵਲ ਹਸਪੀਟਲ ਦੇ ਵਿੱਚ ਜਿਹੜੀ ਮੂਲ ਸੁਵਿਧਾਵਾਂ ਹੁੰਦੀਆਂ ਵਾ ਦਵਾਈਆਂ ਦੀ ਕਿਤਨੇ ਕਿਤੇ ਕਮੀ ਰਹਿੰਦੀ ਹੈ ਸਾਫ ਦੀ ਕਮੀ ਰਹਿੰਦੀ ਹੈ ਦੇਖੋ ਦਵਾਈਆਂ ਦੀ ਜਿਹੜੀ ਹੈਗੀ ਆ ਸੀ ਨਾ ਜੀ 100% ਅਵੇਲੇਬਿਲਟੀ ਆਫ ਮੈਡੀਸਿਨਸ ਸਿਵਲ ਸਰਜਨ ਸਾਹਿਬ ਖੜੇ ਆ ਆਪਣੇ ਅਸਮੋ ਸਾਹਿਬ ਖੜੇ ਆ ਅਸੀਂ ਇਹਨਾਂ ਨੂੰ ਪੈਸੇ ਦੇ ਦਿੱਤੇ ਜੀ ਮਨੀਸ਼ ਭਾਜੀ ਠੀਕ ਆ ਜੀ ਇਹਨਾਂ ਨੂੰ ਦਵਾਈਆਂ ਦੇ ਦਿੱਤੀਆਂ 270 ਮੈਡੀਸਿਨ ਸਾਡੇ ਕੋਲ ਆ ਇਹ ਹੁਣ ਮੈਂ ਅਗਲਾ ਮੇਰਾ ਸਟੈਪ ਇਹ ਆ ਵੀ ਮਰੀਜ਼ ਨੂੰ ਦਵਾਈ ਫਰੀ ਮਿਲਣੀ ਚਾਹੀਦੀ ਜੇ ਨਹੀਂ ਮਿਲੇਗੀ ਫਿਰ ਡਾਕਟਰਾਂ ਤੇ ਐਕਸ਼ਨ ਹੋਵੇਗਾ ਜਾਂ ਸਟਾਫ ਤੇ ਐਕਸ਼ਨ ਹੋਵੇਗਾ ਇਨਫੈਕਟ ਜਿਹੜੇ ਡਾਕਟਰ ਆ ਨਾ ਜੀ ਇਹ ਸਾਡੇ ਬਹੁਤ ਸਾਰੀਆਂ ਮੀਟਿੰਗਸ ਹੋਈਆਂ ਅਸੀਂ ਇਸ ਨਤੀਜੇ ਤੇ ਪਹੁੰਚੇ ਆ ਕਿ ਜਿਹੜੇ ਡਾਕਟਰ ਹੈ ਜਿਹੜਾ ਮੈਡੀਕਲ ਸਟਾਫ ਹੈ ਸਿਰਫ ਆਪਣਾ ਕੰਮ ਕਰੇਗਾ ਇੱਕ ਹਸਪੀਟਲ ਐਡਮਿਨਿਸਟ੍ਰੇਟਿਵ ਵਿੰਗ ਨਵਾਂ ਬਣਾ ਰਹੇ ਹਾਂ ਇਹ ਤੁਹਾਡੀ ਇਹ ਵਾਲੀ ਪ੍ਰੋਬਲਮ ਵੀ ਆ ਦੇਖੋ ਅਸੀਂ ਦਵਾਈਆਂ ਦੇ ਦਿੱਤੀਆਂ ਪੈਸੇ ਦੇ ਦਿੱਤੇ ਮਰੀਜ਼ ਨੂੰ ਦਵਾਈ ਨਹੀਂ ਮਿਲਦੀ 50 60% ਨੂੰ ਮਿਲ ਲਈ ਆ ਮਤਲਬ 70 60 70% ਮਿਲ ਰਹੀ ਹੈ 100% ਨਹੀਂ ਮਿਲ ਰਹੀ ਇਹ ਵਾਲੀ ਸ਼ਿਕਾਇਤ ਨਾ ਆਵੇ ਇਹਦਾ ਇੱਕੋ ਸਾਨੂੰ ਹੱਲ ਲੱਭਿਆ ਵੇਦਾ ਹਸਪੀਟਲ ਐਡਮਿਨਿਸਟ੍ਰੇਟਿਵ ਵਿੰਗ ਇਹ ਨਵਾਂ ਵਿੰਗ ਬਣ ਰਿਹਾ ਹੈਗਾ ਉਹਨਾਂ ਦਾ ਕੰਮ ਹੋਏਗਾ ਜਿਵੇਂ ਕਿ ਕਿਤੇ ਲਾਈਟ ਚਲੀ ਜਾਂਦੀ ਆ ਇਸ ਤਰ੍ਹਾਂ ਚ ਫੇਰ ਰੌਲਾ ਪੈਂਦਾ ਕਿਤੇ ਦਵਾਈ ਨਹੀਂ ਮਿਲੀ ਕੋਈ ਹੋਰ ਪ੍ਰੋਬਲਮ ਹੋ ਗਈ ਉਹ ਸਾਰਾ ਜਿਹੜਾ ਹੈਗਾ ਇੱਕ ਸੈਪਰੇਟ ਵਿੰਗ ਹੋਏਗਾ ਉਹ ਸਾਰੇ ਕੰਮ ਕਰਨਗੇ ਜੀ ਮਤਲਬ ਸੀਵਰੇਜ ਦੀ ਪ੍ਰੋਬਲਮ ਹੈ ਵਾਸ਼ਰੂਮ ਦੀ ਪ੍ਰੋਬਲਮ ਹੈ ਬਿਜਲੀ ਦੀ ਪ੍ਰੋਬਲਮ ਹੈ ਦਵਾਈ ਘਟੀ ਹੋਈ ਆ ਉਹ ਸਾਰਾ ਹੁਣ ਹਸਪੀਟਲ ਐਡਮਿਨਿਸਟ੍ਰੇਟਿਵ ਵਿੰਗ ਦਾ ਹੋਏਗਾ ਕੋਈ ਬਿਲਡਿੰਗ ਦੀ ਰਿਪੇਅਰ ਕਰਨੀ ਆ ਕੋਈ ਅਸੀਂ ਠੀਕ ਕਰਾਣਾ ਮਰੀਜ਼ ਨਹੀਂ ਦੇਖ ਪਾਉਂਦੇ ਉਹ ਡਾਕਟਰ ਸਿਰਫ ਤੇ ਸਿਰ ਮਰੀਜ਼ਾਂ ਨੂੰ ਦੇਖਣਗੇ ਆਪਰੇਸ਼ਨ ਕਰਨਗੇ ਇਲਾਜ ਕਰਨਗੇ ਇਹ ਇਹ ਨਵੀਂ ਸ਼ੁਰੂਆਤ ਹੈ ਵੀ ਇੱਥੋਂ ਸ਼ੁਰੂ ਕਰ ਰਹੇ ਜੀ ਸਰ ਡਾਕਟਰਾਂ ਦੀ ਸੇਫਟੀ ਵਾਸਤੇ ਇੱਕ ਸਭ ਤੋਂ ਵੱਡਾ ਮੇਨ ਮੁੱਦਾ ਕਿਉਂਕਿ ਆਏ ਦਿਨ ਸਿਵਲ ਹਸਪੀਟਲ ਵਿੱਚ ਹੰਗਾਮੇ ਦਿਖਦੇ ਨੇ ਕਿਉਂਕਿ ਹਰ ਕੋਈ ਸੱਚ ਜਦੋਂ ਲੜਾਈ ਝਗੜਾ ਕਰਕੇ ਆਂਦਾ ਤਾਂ ਇੱਥੇ ਆ ਕੇ ਉਹ ਦੁਆਰਤੀ ਸਿਚੁਏਸ਼ਨ ਕ੍ਰੀਏਟ ਹੁੰਦੀ ਹੈ ਔਰ ਉਹ ਚ ਡਾਕਟਰਸ ਵੀ ਕਾਫੀ ਅਨਸਿਕਿਓਰ ਫੀਲ ਕਰਦੇ ਨੇ ਹਾਂ ਉਹ ਉਹਦੇ ਵਾਸਤੇ ਵੀ ਅਸੀਂ ਸਾਡਾ ਸਾਰਾ ਇੱਕ ਤਾਂ ਤੁਹਾਡੇ ਸੀਸੀਟੀਵੀ ਕੈਮਰੇ ਲੱਗ ਰਹੇ ਆ ਐਕਸਟਰਾ ਸਕਿਉਰਟੀ ਸਟਾਫ ਵੀ ਦੇ ਰਹੇ ਆ ਪਲਾਸ ਅਸੀਂ ਪ੍ਰੋਟੋਕਾਲ ਇਸ ਤਰ੍ਹਾਂ ਦੇ ਬਣਾਨੇ ਆ ਵੀ ਜਦੋਂ ਕੋਈ ਪੇਸ਼ੈਂਟ ਆਂਦਾ ਇੱਕ ਸ਼ੈਡ ਬਣ ਰਿਹਾ ਤੁਹਾਡਾ ਇੱਥੇ ਸਾਰੇ ਉੱਥੇ ਰੁਕਣਗੇ ਪੇਸ਼ੈਂਟ ਦੇ ਨਾਲ ਸਿਰਫ ਇੱਕ ਟਨੈਂਟ ਅੰਦਰ ਜਾਏਗਾ ਕਈ ਵਾਰੀ ਕੀ ਹੁੰਦਾ ਕਿ ਦੋਨੋਂ ਪਾਰਟੀਆਂ ਲੜਦੀਆਂ ਉਹ ਲੜ ਕੇ ਦੋਨੋਂ ਇੱਥੇ ਆ ਗਏ ਉਹ ਇੱਥੇ ਆ ਕੇ ਫਿਰ ਲੜਦੇ ਨਹੀਂ ਆਉਂ ਮਰੋ ਉਹਨਾਂ ਨੂੰ ਉੱਥੇ ਸੈਪਰੇਟ ਕਰਾਂਗੇ ਜਿਹੜਾ ਹਸਪੀਟਲ ਐਡਮਿਨਿਸਟ੍ਰੇਟਿਵ ਬੈਂਗ ਹੋਏਗਾ ਉਹਦੇ ਵਿੱਚ ਇੱਕ ਨਾ ਤੁਹਾਡੇ ਜਿਹੜੇ ਰੋਗੀ ਕਲਿਆਣ ਸੰਮਤੀ ਬਣਾ ਕੇ ਜਿਹੜੇ ਤੁਹਾਡੇ ਪ੍ਰੋਮਿਨੈਂਟ ਬੰਦੇ ਆ ਜਿਵੇਂ ਤੁਹਾਡਾ ਇੱਕ ਲਾ ਵਾਰਸਾਂ ਦਾ ਵਾਰਡ ਹੈ ਉੱਥੇ ਉਹਦੇ ਚ ਲੋਕ ਸੇਵਾ ਕਰ ਕਿ ਜਦੋਂ ਇੱਥੇ ਬੰਦੇ ਆਉਂਦੇ ਆ ਉਹਨਾਂ ਦੀ ਕਾਉਂਸਲਿੰਗ ਕਰਨਾ ਉਹਨਾਂ ਨੂੰ ਸਮਝਾਉਣਾ ਡਾਕਟਰ ਤੱਕ ਪਹੁੰਚਾਉਣਾ ਉਹਨਾਂ ਨੂੰ ਸੇਵਾ ਦੇਣਾ ਇਹ ਸਾਰਾ ਕੰਮ ਜਿਹੜਾ ਹੈਗਾ ਇਹ ਅਸੀਂ ਨਵੇਂ ਨਵੇਂ ਜਿਹੜੇ ਹੈਗੇ ਅਸੀਂ ਨਵੇਂ ਫੀਚਰਸ ਐਡ ਕਰ ਰਹੇ ਹਾਂ ਜੀ ਸਰ ਇਹ ਇੱਕ ਪਾਰਕਿੰਗ ਨੂੰ ਲੈ ਕੇ بڑا ਇੱਥੇ ਇਸ਼ੂ ਰੰਦਾ ਗਾ ਉਹ ਪਾਰਕਿੰਗ ਦਾ ਵੀ ਸਾਰਾ ਪਲਾਨ ਕਰਕੇ ਨਾ ਜੀ ਜਿਹੜਾ ਟੂ-ਵੀਲਰ ਪਾਰਕਿੰਗ ਅਲੱਗ ਹੋਏਗੀ ਇਹ ਕਾਰ ਪਾਰਕਿੰਗ ਦੀ ਜਗ੍ਹਾ ਦੇਵਾਂਗੇ ਉਹਦਾ ਪ੍ਰੋਪਰ ਕੰਟਰੈਕਟ ਹੋਏਗਾ ਇੱਥੇ ਜਗ੍ਹਾ-ਜਗ੍ਹਾ ਤੇ ਨਹੀਂ ਬਲਕਿ ਖੜੀ ਆਉਣਗੀਆਂ ਗੱਡੀਆਂ ਅ ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਨਰਸਿੰਗ ਸਟੂਡੈਂਟਸ ਖੜੇ ਆ ਇੱਥੇ ਨਹੀਂ ਹੋਣਗੇ ਜਿੱਥੇ ਪੇਸ਼ੈਂਟਸ ਆਣਗੇ ਉੱਥੇ ਉਹਨਾਂ ਨੂੰ ਰਿਸੀਵ ਕਰਨਗੇ ਇਹ ਲੈ ਕੇ ਜਾਣਗੇ ਪੇਸ਼ੂਨ ਪੇਸ਼ੂਨ ਨੂੰ ਤਾਂ ਇਹ ਪਤਾ ਮੈਨੂੰ ਢਿੱਡ ਦੁਖਦਾ ਮੇਰਾ ਕੰਨ ਦੁਖਦਾ ਮੇਰੀ ਲੱਤ ਚ ਦਰਦ ਹੈ ਮੇਰੇ ਗੋਡੇ ਚ ਦਰਦ ਹੈ ਪੇਸ਼ੂਨ ਨੂੰ ਨਹੀਂ ਪਤਾ ਵੀ ਡਾਕਟਰ ਕਿੱਥੇ ਬੈਠਾ ਵੀ ਇਹ ਕਿਹੜਾ ਸਪੈਸ਼ਲਿਸਟ ਹੁੰਦਾ ਇਹਨਾਂ ਨੂੰ ਬੱਚਿਆਂ ਨੂੰ ਪਤਾ ਜੀ ਇਹਨਾਂ ਦੀ ਇਹਨਾਂ ਦੀ ਟ੍ਰੇਨਿੰਗ ਹੋਏਗੀ ਮੈਂ ਹੀ ਉਹਨਾਂ ਨੂੰ ਪੁੱਛਿਆ ਸੀ ਜਿਹੜੇ 9 ਵਜੇ ਆ ਜਾਂਦੇ ਬੱਚੇ ਜਦੋਂ ਵਾਸਤਾ ਸ਼ੁਰੂ ਹੁੰਦਾ ਸੋ ਇਹ ਬੱਚਿਆਂ ਦਾ ਫਸਟ ਇਅਰ ਤੋਂ ਟ੍ਰੇਨਿੰਗ ਹੋਏਗਾ ਜ आईसीयू ਜਾਣਗੇ ਇਸ ਤਰ੍ਹਾਂ ਬੱਚਿਆਂ ਦੀ ਟ੍ਰੇਨਿੰਗ ਵੀ ਬੈਟਰ ਹੋਏਗੀ ਔਰ ਲੋਕਾਂ ਨੂੰ ਸੁਵਿਧਾ ਵੀ ਮਿਲੇਗੀ ਸਰ ਕਹਿ ਸਕਦੇ ਆ ਕਿ ਆਨਾਲ ਦਿਨਾਂ ਦੇ ਵਿੱਚ ਜਿੱਦਾਂ ਪ੍ਰਾਈਵੇਟ ਹਸਪਟਲਾਂ ਚ ਇਹ ਮੂਲ ਸੁਵਿਧਾ ਮਿਲਦੀਆਂ ਨੇ ਪ੍ਰਾਇਟੀ ਦੇ ਤੌਰ ਤੇ ਬਿਲਕੁਲ ਜੀ ਪ੍ਰਾਈਵੇਟ ਸਕੂਲ ਤੇ ਜੀ ਬਿਲਕੁਲ ਜਿਹੜੇ ਪ੍ਰਾਈਵੇਟ ਇਸ ਤਰ੍ਹਾਂ ਤੇ ਸਰਕਾਰੀ ਇਸ ਤਰ੍ਹਾਂ ਚ ਕੋਈ ਫਰਕ ਨਹੀਂ ਹੋਏਗਾ ਜਿਹੋ ਜੀ ਉਹੋ ਜੀ ਲੁੱਕ ਹੋਏਗੀ ਜੀ ਉਹੋ ਜੀਆਂ ਸੁਵਿਧਾਵਾ ਹੋਣਗੀਆਂ ਔਰ ਉਹੋ ਜਆ ਬਤਿਰਾ